ਬਾਕੀ ਮੈਂ ਆਪਣਾ ਇੱਕ ਫੂਡ ਕਾਰਟ ਲਗਾਈ ਹੈ ਛੋਟੀ ਜੀ ਇਹ ਸੈਟਅਪ ਹੈਗਾ ਬਹੁਤ ਛੋਟਾ ਇਹਦੇ ਵਿੱਚ ਹੋਮ ਮੇਡ ਫੂਡ ਹੈ ਸਾਰਾ ਕੋਈ ਮਤਲਬ ਕਿ ਦੂਸਰਾ ਨਹੀਂ ਹੈ ਹੋਮ ਮੇਡ ਫੂਡ ਹੈ ਬਾਕੀ ਇਹ ਕਿ ਆਪਣੇ ਤੁਸੀਂ ਜੋ ਵੀ ਆ ਕੇ ਚੈੱਕ ਕਰੋ ਇੱਕ ਵਾਰੀ ਟੇਸਟ ਚੈੱਕ ਕਰੋ ਔਰ ਔਰਗੇਨਾਈਜ਼ੇਸ਼ਨ ਉਸ ਤੋਂ ਬਾਅਦ ਫਿਰ ਮੈਂ ਅੱਜ ਇੱਥੇ ਪੰਜਾਬ ਸ਼ਿਫਟ ਹੋ ਗਏ ਆ ਉਸ ਤੋਂ ਬਾਅਦ ਮੈਂ ਅੰਮ੍ਰਿਤਸਰ ਹੈਗਾ ਬਹੁਤ ਉੱਥੇ ਮੈਂ ਜੋਬ ਕਰਦਾ ਰਿਹਾ ਹੋਟਲ ਲਾਈਨ ਦੇ ਵਿੱਚ ਹੀ ਜੋਬ ਕੀਤੀ ਹੈ ਉਹ ਲਾਈਨ ਤੋਂ ਲੈ ਕੇ ਇੱਧਰ ਨੂੰ ਕਿਸ ਤਰ੍ਹਾਂ ਨੂੰ ਐਕਚੁਅਲੀ ਬਾਕੀ ਮੈਂ ਦੇਖਿਆ ਕਾਫੀ ਮੇਨ ਹਿੱਸੇ ਕੇ ਕੋਈ ਜਿਹੜੀ ਪੇਮੈਂਟ ਵਗੈਰਾ ਆਪਣਾ ਸੈਲਰੀ ਹੈ ਉਹ ਪੂਰੀ ਪ੍ਰੋਪਰ ਨਹੀਂ ਹੋ ਰਹੀ ਸੀ ਤੇ ਉਹਦੇ ਵਿੱਚ ਨਹੀਂ ਕਰਦਾ ਗੁਜ਼ਾਰਾ ਆਦਾ ਤੂੰ ਤੇ ਮੈਂ ਇਹੋ ਸੋਚਿਆ ਕਿ ਚਲੋ ਆਪਣਾ ਕੋਈ ਕੰਮ ਕਰਦੇ ਆ ਕੋਈ ਸੈਟਅਪ ਲਾਉਨੇ ਆ ਛੋਟਾ ਜਿਹਾ ਫੈਮਿਲੀ ਨੂੰ ਪੁੱਛਿਆ ਮੈਂ ਫੈਮਿਲੀ ਨਾਲ ਗੱਲਬਾਤ ਕੀਤੀ ਉਹ ਕਹਿੰਦੇ ਕੋਈ ਗੱਲ ਨਹੀਂ ਅਸੀਂ ਤੁਹਾਡੇ ਨਾਲ ਲੈ ਆ ਤੇ ਕੋਈ ਨਹੀਂ ਤੁਸੀਂ ਚਾਲੂ ਕਰੋ ਆਪਦਾ ਨਾਲ ਲੈ ਕੇ ਤੇ ਉਹਦੇ ਵਿੱਚ ਫਿਰ ਅਸੀਂ ਆਪਾਂ ਇੱਕ ਛੋਟਾ ਸੈਟਅਪ ਚਾਲੂ ਕੀਤਾ ਹੈ ਜਿਹਦੇ ਵਿੱਚ ਆਪਣਾ ਕੜੀ ਚੋਲਿਆ ਰਾਜਮਾ ਚੋਲ ਹੁੰਦੇ ਆ ਫੁਲਕੇ ਹੁੰਦੇ ਆ ਇੱਕ ਸੁੱਕੀ ਸਬਜ਼ੀ ਲਈਦੀ ਜਿਹੜੀ ਡੇਲੀ ਚੇਂਜ ਹੁੰਦੀ ਰਹਿੰਦੀ ਹੈ 4 ਵਜੇ ਉੱਠੀਦਾ ਵਾ ਤੇ 10 ਵਜੇ ਤੱਕ ਸਾਰਾ ਰੈਡੀ ਕਰਕੇ ਤੇ ਮੈਂ ਆਪਣਾ ਇੱਥੇ ਲੋਕੇਸ਼ਨ ਤੇ ਆ ਜਾਂਦਾ ਵਾ ਉਸ ਤੋਂ ਬਾਅਦ 4 3 4 ਵਜੇ ਤੱਕ ਮੈਂ ਫ੍ਰੀ ਹੋ ਕੇ ਤੇ ਜਾ ਕੇ ਆਪਣਾ ਜੋ ਵੀ ਬਾਜ਼ਾਰ ਦਾ ਸਮਾਨ ਹੈ ਉਹ ਲਿਆ ਕੇ ਤੇ ਸਾਰਾ ਸ਼ਾਮ ਤੱਕ ਕਾਲੀ ਦਾ ਤਿਆਰ ਤੇ ਅਗਲੇ ਦਿਨ ਫੇਸ ਕਰੇ ਰੂਟੀਨ ਵਾਈ ਰੂਟੀਨ ਤੁਸੀਂ ਘਰ ਵਿੱਚ ਖਾਂਦੇ ਹੋ ਸੇਮ ਉਹੀ ਟੇਸਟ ਆਏਗਾ ਕੋਈ ਐਕਸਟਰਾ ਮਸਾਲਾ ਨਹੀਂ ਅਸੀਂ ਯੂਜ਼ ਕਰਦੇ ਸਿੰਪਲ ਜਿਹਦਾ ਜੋ ਤੁਸੀਂ ਘਰ ਦੇ ਵਿੱਚ ਮਸਾਲੇ ਯੂਜ਼ ਕਰਦੇ ਹੋ ਉਹੀ ਮਸਾਲੇ ਅਸੀਂ ਯੂਜ਼ ਕਰਦੇ ਬਸ ਦੇਖਿਆ ਜੇ ਨਈ ਇੱਥੇ ਵੀ ਜੇ ਆਹੀਂ ਕੁਝ ਛੋਟੀ ਕੰਮ ਕਰ ਸਕਦੇ ਹਾਂ ਕੋਈ ਵੀ ਤੇ ਉਹਦਾ ਇਹ ਹੈ ਕਿ ਚਲੋ ਰਿਸਪੌਂਸ ਬਹੁਤ ਵਧੀਆ ਮਿਲਦਾ ਵਾ ਸਾਨੂੰ ਇਹ ਹੈ ਕਿ ਆਪਣਾ ਅਹੀਂ ਜਦੋਂ ਮੈਂ ਸੈਟਅਪ ਚਾਲੂ ਕੀਤਾ ਵਾ ਕੋਈ ਯਾਰ 60000 ਰੁਪਏ ਲਾ ਕੇ ਮੈਂ ਸੈਟਅਪ ਚਾਲੂ ਕੀਤਾ ਹੈ ਠੀਕ ਹੈ ਹੋਮ ਮੇਡ ਫੂਡ ਹੈ ਤੇ ਇਹਦੇ ਵਿੱਚ ਇਹ ਬਾਹਰ ਵੀ ਲੋਕੀ ਜੇ ਮੈਂ 15-20 ਲੱਖ ਰੁਪਏ ਲਗਾ ਕੇ ਬਾਹਰ ਵੀ ਜਾਵਾਂਗਾ ਠੀਕ ਹੈ ਨਾ ਉੱਤੇ 2-4 ਸਾਲ ਮੈਨੂੰ ਇਨਵੈਸਟ ਕਰਨ ਸਾਰਾ ਸੈਟਅਪ ਹੋਣ ਦੇ ਵਿੱਚ ਲੱਗਣਗੇ ਤੇ ਉਹਦੇ ਵਿੱਚ ਇਹੋ ਹੀ ਹੈ ਕਿ ਇੱਕ ਫੈਮਿਲੀ ਤੋਂ ਮੈਂ ਦੂਰ ਹੋ ਜਾਵਾਂਗਾ ਠੀਕ ਹੈ ਦੂਸਰਾ ਇਹ ਹੈ ਕਿ ਉੱਥੇ ਜਾ ਕੇ ਕਦੋਂ ਮੇਰੀ ਸੈਟਿੰਗ ਹੋਏਗੀ ਕਦੋਂ ਮੈਂ ਜਾਵਾਂਗਾ ਇਹਦੇ ਇਹੋ ਹੀ ਹੈ ਕਿ ਮੈਂ ਆਪਨਾ ਸੋਚਿਆ ਕਿ ਇੱਥੇ ਕਰਕੇ ਆਪਣਾ ਸਾਰਾ ਸੈਟਅਪ ਕਰਦੇ ਆਂ ਨਾਲੇ ਲੋਕਾਂ ਦੀ ਸੇਵਾ ਵੀ ਹੋ ਜਾਏਗੀ ਤੇ ਨਾਲੇ ਲੋਕਾਂ ਨੂੰ ਟੇਸਟ ਨੂੰ ਵਧੀਆ ਮਿਲੂਗਾ ਤੇ ਕਹਿੰਦੇ ਕਿ ਆਪਣਾ ਰੇੜੀ ਲਗਾ ਮਤਲਬ ਰੇੜੀ ਬਣਾ ਲਓ ਮੈਂ ਨਹੀਂ ਮੈਂ ਰੇੜੀ ਨਹੀਂ ਇੱਕ ਬਖਲਾ ਥੋੜਾ ਜਿਹਾ ਕਰਦੇ ਅਸੀਂ ਬਾਈਕ ਦੇ ਉੱਪਰ ਹੀ ਬਣਾਉਣਾ ਇੱਕ ਫੂਰਗਾਰਡ ਤੇ ਮੈਂ ਯਾਰ ਉਹਨਾਂ ਨੂੰ ਦੱਸਿਆ ਕਿ ਮੈਂ ਇੱਧਰ ਦਾ ਮੈਨੂੰ ਚਾਹੀਦੀ ਹੈ ਤਿਆਰ ਕਰ ਦਿਓ ਤੇ ਇਹਦਾ ਜਿਹਨੇ ਬਣਾ ਕੇ ਮੈਨੂੰ ਦੇਤੀ ਹੈ ਬਾਕੀ ਤੁਸੀਂ ਦੇਖੋਗੇ ਬਾਕੀ ਮੇਰੀ ਲੋਕੇਸ਼ਨ ਜਿਹੜੀ ਹੈਗੀ ਹੈ ਚਿੱਟੀ ਗਰਾਉਂਡ ਆ ਆਪੋਜੀਟ ਰੋਡਵੇਜ਼ ਦਾ ਦਫਤਰ ਆ ਉਹਦੇ ਸਾਹਮਣੇ ਨਾਲ ਹੀ ਬੇਰਿੰਗ ਸਕੂਲ ਆ ਉਹਦੇ ਸਾਹਮਣੇ ਆ ਸਰ ਨਾਮ ਦਾ ਇੱਕ ਟੇਸਟ ਜਿਹਦਾ ਪਾਕਿਸਤਾਨੀ ਨੇਮ ਹੈ ਜ਼ਾਇਕਾ ਟੇਸਟ ਵੱਖਰਾ ਟੇਸਟ ਜਿਹੜਾ ਹੁੰਦਾ ਵਾ ਇਹ ਉਹ ਚੀਜ਼ ਆ ਇਸ ਕਰਕੇ ਦਿਮਾਗ ਚ ਆਇਆ ਕਿ ਜ਼ਾਇਕਾ ਪੰਜਾਬੀ ਹੋਣਾ ਚਾਹੀਦਾ ਵਾ ਮਖਰਾ ਇਹ ਪੰਜਾਬੀਆ ਦਾ ਟੇਸਟ ਜਿਹੜਾ ਹੁੰਦਾ ਤੁਹਾਨੂੰ ਪਤਾ ਹੀ ਆ ਉਹ ਟੇਸਟ ਬਾਹਰ ਜਾਂਦੇ ਤੇ ਕੀ ਕਹਿਣਾ ਚਾਹੀਦੇ ਉਹਨਾਂ ਨੂੰ ਮੈਂ ਤੇ ਹੋਈ ਕਰਾਂਗਾ ਸਲਾਹ ਕੇ ਸਾਰਿਆਂ ਨੂੰ ਵੀਰ ਭਰਾ ਨੂੰ ਕਿ ਜੇ ਅਸੀਂ ਇਹਨੇ ਪੈਸੇ ਲਾ ਕੇ ਇਨਵੈਸਟ ਕਰਦੇ ਆ ਉੱਥੇ ਜਾ ਕੇ ਨਹੀਂ ਸਾਡੀ ਸੈਟਿੰਗ ਬੰਦੀ ਤੇ ਅਸੀਂ ਇਹੋ ਹੀ ਸੋਚਦੇ ਆ ਕਿ ਛੋਟੀ ਇਨਵੈਸਟਮੈਂਟ ਦੇ ਵਿੱਚ ਅਸੀਂ ਇੱਥੇ ਆਪਣਾ ਬਿਜ਼ਨਸ ਸਟਾਰਟ ਕਰੀਏ ਨਾਲੇ ਫੈਮਿਲੀ ਦੇ ਵਿੱਚ ਰਹਿਨੇ ਆ ਤੇ ਇਹੋ ਹੀ ਆ ਬਸ